ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Aman Singh Gharachon ਵੀਰੇ, ਅੱਜ ਤੁਹਾਨੂੰ ਜਾਣਕਾਰੀ ਦਿੰਦੇ ਹਾਂ, ਜਿੰਨੀਆਂ ਵੀ ਤੁਹਾਡੇ ਕੋਲ ਵੇਲਾਂ ਨੇ ਉਹਨਾਂ ਦਾ ਤੁਸੀਂ ਤਿਆਰ ਕਰਕੇ ਸਮਾਨ ਪਾ ਸਕਦੇ ਹੋ। ਕੀ ਘਰੋਂ ਹੀ ਸਮਾਨ ਮਿਲੂਗਾ। ਆਟੇ ਦਾ ਜਿਹੜਾ ਸਾਣਸ ਹੁੰਦਾ ਬਾਈ, ਉਹ ਲੈ ਲਓ, ਇੱਕ ਡੇਢ ਲੀਟਰ ਪਾਣੀ ਲੈ ਲਓ ਤੇ ਉਦੋਂ ਬਾਅਦ ਕੀ ਹੈ, ਇੰਨਾ ਕੁ ਦੁੱਧ ਲੈ ਲਓ। ਇਹ ਦੋ ਵੇਲਾਂ ਵਾਸਤੇ ਤਿਆਰ ਹੈ ਤੇ ਇਹਨੂੰ ਚੰਗੀ ਤਰ੍ਹਾਂ ਘੋਲ ਲਓ, ਮਿਲਾ ਲਓ ਤੇ ਵੀਰ ਬਣ ਕੇ ਇਹ ਕਰਕੇ ਦੇਖੋ, ਬਹੁਤ ਹੀ ਵਧੀਆ ਚੀਜ਼ ਹੈ। ਜਿੰਨੀਆਂ ਵੀ ਵੇਲਾਂ ਨੇ ਤੁਹਾਡੇ ਕੋਲ, ਚੌਲੇ ਫਲੀਆਂ, ਕੱਦੂ, ਕਰੇਲਾ, ਜਿਹੜੀਆਂ ਵੀ ਵੇਲਾਂ ਹੈਗੀਆਂ ਨੇ, ਉਹਨਾਂ ਨੂੰ ਘੋਲ ਕੇ ਪਾ ਤਿਆ ਵੀਰੇ ਆਪਾਂ ਨੇ। ਵਧੀਆ ਮਾਲ ਆ, ਦੇਖੋ ਆਪਾਂ ਕੱਦੂ ਤੋੜ ਰਹੇ ਹਾਂ, ਕੋਈ ਜ਼ਿਆਦਾ ਉਹ ਨਹੀਂ ਹੈਗਾ। ਦੇਖੋ ਇੱਥੋਂ ਤੋੜ ਕੇ ਬਣਾਓ ਸਬਜ਼ੀ। ਥੋੜ੍ਹੀ ਜਿਹੀ ਗਰਮੈਸ਼ ਹੈ, ਲੋ ਚੱਲ ਰਹੀ ਹੈ, ਤਾਂ ਕਰਕੇ ਥੋੜ੍ਹਾ ਜਿਹਾ ਹੋਈ ਨਹੀਂ। ਆਹ ਦੇਖੋ, ਬਹੁਤ ਹੀ ਵਧੀਆ ਕੱਦੂ ਕੱਦੂ ਹੋਣਗੇ ਉਹ। ਤੇ ਇੱਕ ਥੋੜ੍ਹੀ ਜਿਹੀ ਮੈਂ ਬੇਨਤੀ ਹੋਰ ਕਰਨਾ ਚਾਹੁੰਦਾ, ਕਿਉਂਕਿ ਗਰਮੀ ਆ ਗਈ ਬਾਈ, ਭਰਿੰਡਾਂ, ਮੱਖੀਆਂ, ਦਈਏ ਵਗੈਰਾ ਨਿਕਲਦੇ ਨੇ, ਮੂੰਹ ਢੱਕ ਕੇ ਰਿਹਾ ਕਰੋ, ਕਿਉਂਕਿ ਮੈਂ ਤਾਂ ਹੀ ਮੂੰਹ ਢੱਕਿਆ, ਭਰਿੰਡ ਨੇ ਦੰਦੀ ਵੱਢ ਲਈ ਅੱਜ। ਚਲੋ ਇੰਨਾ ਕੁਛ ਦੱਸ ਦਿਓ, ਵੱਧ ਤੋਂ ਵੱਧ ਵੀਰੇ ਇਹ ਕਰ ਸਕਦੇ ਹੋ, ਘਰੇ ਹੀ ਮਾਲ ਤਿਆਰ ਹੋ ਜਾਊਗਾ। ਪਾਓ ਤੇ ਕੱਦੂ ਕਰੇਲੇ ਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।